ਦੇਖ ਲਾ, ਗਰਮੀ ਤੋਂ ਪ੍ਰਬੰਧ ਕਰਿਆ ਹੋਇਆ ਅਗਲੇ ਦਾ, ਸਾਰਾ ਏਸੀ ਹੀ ਬਣਾਇਆ ਪਿਆ ਫੁਆਰੇ ਲਾ ਕੇ। ਆਪਾਂ ਇਹ ਫੁਆਰਿਆਂ ਨੂੰ ਸੋਚਦੇ ਹੁੰਦੇ ਆ ਵੀ ਪਸ਼ੂਆਂ ਨੂੰ ਲਾਉਂਦੇ ਆ, ਹਨਾ। ਆ ਬੰਦੇ ਨੇ ਦੇਖ ਲਓ ਵੀ ਗਰਮੀ ਤੋਂ ਬਚਣ ਲਈ ਹੈ ਨਾ ਢਾਬੇ ਤੇ ਫੁਆਰੇ ਲਾਏ ਹੋਏ ਪੱਖਿਆਂ ਦੇ ਨਾਲ। ਬਾਈ ਏਸੀ ਤੇ ਕੂਲਰ ਕੀ ਮੁਕਾਬਲਾ ਕਰ ਲੂ ਇਹਦਾ? ਨਜ਼ਾਰਾ ਆਇਆ ਪਿਆ, ਥੱਲੇ ਪਏ ਆ। ਇਹ ਕੋਈ ਟਾਈਮਿੰਗ ਦੇ ਹਿਸਾਬ ਨਾਲ ਲਾਏ ਹੋਏ ਆ, ਇਹ ਮਿੰਟ ਕੁ ਚੱਲਦੇ ਆ, ਮਿੰਟ ਕੁ ਬੰਦ ਹੁੰਦੇ ਆ। ਇੱਕ ਜਾਂਦਾ ਬੋਤਿਆਂ ਦਾ ਇਹ ਮਤਲਬ ਉੱਕਣ ਹੀ ਰੱਖਦੇ ਆ ਕਈ ਬੰਦਿਆਂ ਦਾ ਕੰਮ ਹੀ ਇੱਦਾਂ, ਜਿਵੇਂ ਬੱਕਰੀਆਂ ਰੱਖਦੇ ਆ, ਇਹ ਊਂਠ ਰੱਖਦੇ ਆ ਘਰੇ, ਭੇਡਾਂ ਵਾਲਿਆਂ ਨੂੰ ਜਿਵੇਂ ਗਾਈਆਂ ਰੱਖਦੇ ਆ ਕਈ ਲੋਕ। ਇਹ ਆਮ ਕਰਕੇ ਮਿਲਦੇ ਹੀ ਰਹਿੰਦੇ ਆ, ਇਹ ਚਰਾਉਂਦੇ ਹੀ ਰਹਿੰਦੇ ਆ। ਕਦੇ ਇਹ ਹਰਿਆਲੀ ਆ ਗਈ ਥੋੜ੍ਹੀ, ਰਾਜਸਥਾਨ ਵੜ ਜਾਂਦੇ ਆ। ਫਿਰ ਇਹ ਐਮ ਪੀ ਵੀ ਕੁਛ ਮਹੀਨੇ ਜਦੋਂ ਇੱਧਰ ਜ਼ਿਆਦਾ ਘਾਹ ਹੁੰਦਾ, ਐਮ ਪੀ, ਰਾਜਸਥਾਨ, ਮਹਾਰਾਸ਼ਟਰ ਦੇ ਨਾਲ ਨਾਲ ਬਾਰਡਰ ਲੱਗਦਾ, ਬਸ ਐਂ ਤੁਰੇ ਹੀ ਰਹਿੰਦੇ ਆ ਸਾਰੇ। ਆ ਗਏ ਫਿਰ ਨੀਮਚ ਫੇਵਰੇਟ ਢਾਬੇ ਤੇ, ਰੋਟੀ ਤਵੇ ਵਾਲੀ, ਦਾਲ ਫਿਰ ਉਹੀ ਜਿਹੜੀ ਫੇਵਰੇਟ ਹੁੰਦੀ ਆ, ਲਵਾ ਲਈ ਆ। ਖਾ ਕੇ ਦੋ ਦੋ ਫਿਰ ਪੈਨੇ ਆ ਗੱਡੀ 'ਚ, ਸ਼ਾਮ ਦੇ ਨੂੰ ਤੁਰਾਂਗੇ।
ਕੱਟ ਲਿਆ ਤੇ ਹੁਣ ਤਿਆਰੀ, ਸਵਾ ਸੱਤ ਹੋ ਗਏ ਤੁਰਨ ਦੀ। ਇਹਦਾ ਨਹਾਉਣ ਵਾਲਾ ਜਿਹੜਾ ਬਣਾਇਆ ਹੋਇਆ ਸੰਜੋਗ ਹੋਟਲ ਆ ਇਹਦਾ, ਇੱਥੇ ਹੀ ਲਾ ਕੇ ਗੱਡੀ ਸ਼ੀਸ਼ੇ ਤੇ ਮਾਰ ਲਿਆ ਪਾਣੀ, ਨਾਲੇ ਮੂਹਰੇ ਸ਼ੋਅ ਤੇ ਵੱਜ ਗਿਆ। ਹੁਣ ਬਸ ਪਾਉਣੇ ਆ ਚਾਲੇ ਨਇਆ ਗਾਉਂ, ਨਿੰਬਹੇੜਾ, ਚਿਤੌੜਗੜ੍ਹ, ਭੀਲਵਾੜਾ।
ਨਿੰਬੇੜੇ ਨਿੰਬੇੜੇ ਤੇ ਉਤਰਿਆ ਸੀ ਪਾਣੀ ਦੀ ਬੋਤਲ ਲੈਣ। ਹੁਣ ਅਗਲਾ ਸਫ਼ਰ ਪ੍ਰਮਾਤਮਾ ਤੰਦਰੁਸਤੀ ਰੱਖੇ ਤੇ ਕੱਢਦੇ ਆ ਰਾਤੋਂ ਰਾਤ। ਕਿਵੇਂ ਆ ਸੂਈ?
ਸੂਈ ਨੱਬੇ ਤੇ ਆ।
ਅੱਛਾ, ਇਹ ਠੀਕ ਆ। ਇਹਦੀ ਸੂਈ ਹੈਗੀ ਨੱਬੇ ਤੇ ਅੱਜ। ਕਹਿੰਦਾ ਬਾਈ ਪੈ ਜਾ ਤੂੰ ਆਪਦਾ ਚੁੱਪ ਕਰਕੇ।
ਚੜਨ ਅਸੀਂ ਵੀ ਆ ਪਹੁੰਚੇ ਆ ਕਿਸ਼ਨਗੜ੍ਹ। ਬਸ ਆ ਬਾਈਪਾਸ ਤੋਂ ਗਾਂਹ ਜਾ ਕੇ ਘੁੰਮਾਂਗੇ ਪੁਲ ਦੇ ਹੇਠਾਂ ਦੀ ਲੱਕੀ ਪਾਤੜਾਂ ਦੇ ਢਾਬੇ ਵੱਲ, ਪਰ ਸ਼ਾਇਦ ਉੱਥੇ ਨਾ ਰੁਕੀਏ, ਥੋੜ੍ਹਾ ਜਿਹਾ ਅੱਗੇ ਜਾ ਕੇ ਦੇਖਦੇ ਹਾਂ ਕਿਤੇ ਸੁਰਸਰਾ ਲੰਘ ਕੇ, ਕਿਉਂਕਿ ਗਾਂਹ ਮਾਰਕੀਟ 'ਚੋਂ ਕੁਛ ਲੈਣਾ ਸੀ, ਉੱਥੇ ਤੱਕ ਆਉਂਦੀ ਨਹੀਂ ਮਾਰਕੀਟ ਜੀ।
ਇਹ ਆ ਜੀ ਮਾਮੇ ਦੇ। ਹੁਣ ਘੰਟਾ ਖੰਡ ਗੱਡੀ ਨਾਲ ਟਾਇਰ ਟੱਪਾ ਠੰਡਾ ਕਰ ਲਈਏ। ਇੱਥੋਂ ਇੱਧਰ ਨੂੰ ਰੱਖੀ ਯਾਰ। ਇਹ ਆ ਰਾਜਸਥਾਨ ਚ ਤੇ ਸਰਦਾਰ ਸ਼ਹਿਰ ਦੇ ਨੇੜੇ ਆ, ਰਤਨਗੜ੍ਹ ਕੋਲੇ ਆ ਅਸਲ ਦੇ ਵਿੱਚ। ਦੇਖੋ ਆ ਜਿਹੜਾ ਰਾਤ ਨੂੰ ਤੂਫਾਨ ਉੱਡਦਾ ਹੈ ਨਾ, ਰੇਤਾ ਸ਼ਾਇਦ ਕਲੀਅਰ ਦਿਖੇ ਨਾ ਦਿਖੇ, ਲਾਈਟਾਂ 'ਚ ਦਿਖੂ। ਆ ਖੜੀ ਆਪਣੀ ਕਰਮਾਂ ਵਾਲੀ ਤੇ ਆਹ ਦੇਖਿਓ ਰੇਤਾ ਉੱਡਦਾ। ਦਿਨੇ ਤਾਂ ਕਈ ਵਾਰੀ ਦਿਖਾਇਆ ਤੁਹਾਨੂੰ, ਇਹ ਰਾਤ ਦਾ ਮਾਹੌਲ। ਪਰ ਇੰਨਾ ਕੁ ਚੱਕਰ ਆ ਵੀ ਹਵਾ ਠੰਡੀ ਹੋ ਜਾਂਦੀ ਆ ਜਦੋਂ ਰੇਤਾ ਉੱਡਦਾ, ਤੇ ਹਵਾ ਬੜੀ ਠੰਡੀ ਆ। ਇਹਦੇ ਨਾਲ ਟਾਇਰਾਂ ਟੂਰਾਂ ਦਾ ਜਾਣੀ ਐਂ ਆ ਵੀ ਟਾਇਰ ਤੇ ਇੰਜਣ ਥੋੜ੍ਹਾ ਸਾਹ ਭਰ ਜਾਂਦੇ।
ਅਸੀਂ ਨਾ ਭਾਰਤਮਾਲਾ ਤੇ ਖੜ੍ਹੇ ਸੀ, ਜਿਹੜਾ ਹਨੂੰਮਾਨਗੜ੍ਹ ਨੂੰ ਆਉਂਦਾ, ਤੇ ਆਹ ਨਾ ਨਾਲ ਰੇਗਿਸਤਾਨ 'ਚ ਜਾਨਵਰ ਬੋਲਦੇ ਆ। ਸਵੇਰਾ ਸਵਾ ਪੰਜ, ਸੁਣਿਓ।
ਮੇਰਾ ਖਿਆਲ ਆ ਉਧਰੋਂ ਗੱਡੀ ਆ ਗਈ, ਆਵਾਜ਼ ਉਹਦੀ ਵਿੱਚ ਆਊ, ਕੱਟ ਕੇ ਬਣਾਉਣਾ, ਦੇਖਦਾ।
ਚੜ੍ਹ ਚੱਲਿਆ ਜੀ, ਵੱਜਣ ਵਾਲੇ ਆ ਛੇ ਤੇ ਭਾਰਤ ਮਾਲਾ ਸੱਤ ਸੌ ਚੁਰੰਜਾ ਏ, ਜਿਹੜਾ ਜਾਮਨਗਰ ਅੰਮ੍ਰਿਤਸਰ, ਜਿਹਨੂੰ ਆਪਾਂ ਡੱਬਵਾਲੀ ਤੋਂ ਚੜ੍ਹਦੇ ਆ, ਉਹ ਰੋਡ ਤੇ ਆ ਰਹੇ ਆ। ਕਿਆ ਸ਼ਾਨਦਾਰ ਰੋਡ ਆ। ਜਦੋਂ ਕਿਤੇ ਗੱਡੀ ਚੜ੍ਹਦੀ ਹੈ ਇੱਥੇ ਆ ਕੇ ਬੰਦਾ ਐਂ ਦੇਖਦਾ ਰਹਿ ਜਾਂਦਾ ਆਲੇ ਦੁਆਲੇ ਵੀ ਕਿਵੇਂ ਉਹ ਸਫ਼ਰ ਨਿਬੜਦਾ ਹਨਾ। ਜੇ ਅਸੀਂ ਤਾਂ ਇਹਨੂੰ ਪੱਲੂ ਤੋਂ ਆ ਕੇ ਚੜ੍ਹਦੇ ਹੁੰਦੇ ਆ ਤਕਰੀਬਨ। ਪੱਲੂ ਤੋਂ ਬਾਅਦ ਮੇਰਾ ਖਿਆਲ ਆ ਇੱਕ ਪੱਲੂ ਕੋਲੇ, ਇੱਕ ਹਨੂੰਮਾਨਗੜ੍ਹ ਕੋਲੇ ਸੰਗਰੀਆਂ, ਹਾਂ ਦੋ ਤਿੰਨ ਕੁ ਟੋਲ ਉੱਧਰ ਦੀ ਵੀ ਪੈਂਦੇ ਸੀ ਡੱਬਵਾਲੀ ਤੱਕ ਆਉਂਦੇ ਨੂੰ। ਉਹੇ ਜਿਹਾ ਸਾਡੇ ਵਾਲੀ ਗੱਡੀ ਦਾ ਮੇਰਾ ਖਿਆਲ ਆ ਸੱਤ ਅੱਠ ਸੌ ਨੌ ਸੌ ਇਹਦੇ ਤੇ ਲੱਗ ਜਾਂਦਾ। ਟੋਲ ਜੇ ਸੌ ਦੋ ਸੌ ਵੱਧ ਹੋਵੇ ਕੋਈ ਚੱਕਰ ਨਹੀਂ, ਬਸ ਗੱਡੀ ਇਹ 'ਚ ਟਾਈਮ ਵੀ ਬਚਾ ਜਾਂਦੀ ਆ, ਪੂਰਾ ਡੀਜ਼ਲ ਵੀ ਬਚਾ ਜਾਂਦੀ ਆ। ਉਹੋ ਜਿਹਾ ਜੇ ਸੌ ਦੋ ਸੌ ਟੋਲ ਮਹਿੰਗਾ ਹੋਊ ਕੁਛ ਨਹੀਂ ਹੁੰਦਾ। ਥੱਲੇ ਵਾਲਾ ਇਹਨਾਂ ਦਾ ਦੇਖਦੇ ਆ, ਅੱਗੇ ਤਾਂ ਉਤਰੇ ਸੀਗੇ ਉਦੋਂ ਤਾਂ ਇਹਨਾਂ ਦੇ ਢਾਬੇ ਚੱਲੇ ਨਹੀਂ ਸੀ। ਜੇ ਚੱਲ ਪਿਆ ਹੋਇਆ ਕੋਈ ਮੇਰਾ ਖਿਆਲ ਤਾਂ ਹੈ ਨਹੀਂ, ਪਰ ਗੱਡੀਆਂ ਦੀ ਲਾਈਨ ਲੱਗੀ ਹੋਈ ਆ, ਹੋ ਸਕਦਾ ਕੋਈ ਚੱਲਿਆ ਹੋਵੇ ਚਾਹ ਪਾਣੀ ਵਾਲਾ ਸਿਸਟਮ। ਦੇਖਦੇ ਆ ਜਾ ਕੇ। ਬਾਈਪਾਸ ਪਾਰ ਕਰਦੇ ਆ ਤੇ ਹਨੂੰਮਾਨ ਮਹਾਰਾਜ ਦੀ ਮੂਰਤੀ ਬਹੁਤ ਸੋਹਣੀ ਲੱਗੀ ਸਾਹਮਣੇ ਦੂਰੋਂ ਦਿਖਦੀ। ਪੂਰਾ ਨਜ਼ਾਰੇਦਾਰ ਚਟਾਲੇ ਕੋਲੇ, ਇੱਕ ਤਾਂ ਰੋਡ ਨਜ਼ਾਰੇਦਾਰ, ਨਾਲ ਨਾਲ ਬਾਗ ਲੱਗੇ ਹੋਏ ਕਿੰਨੂਆਂ ਦੇ, ਬਹੁਤ ਸੋਹਣਾ ਆਲੇ ਦੁਆਲੇ ਲੱਗਦਾ ਦੇਖਣ ਨੂੰ। ਆ ਵੀ ਬਾਗ, ਬਹੁਤ ਬਾਗ ਇੱਥੋਂ ਸ਼ੁਰੂ ਹੋ ਜਾਂਦੇ ਆ ਕੇ ਜਦੋਂ ਸੰਗਰੀਆਂ ਦੇ ਨੇੜੇ ਤੇੜੇ ਆਉਂਦੇ ਆ ਆਪਾਂ। ਸੰਗਰੀਆਂ ਤੋਂ ਬਾਅਦ ਫਿਰ ਪੰਜਾਬ ਦੀ ਬੈਲਟ ਇੱਧਰ ਨੂੰ ਮੁੜ ਜਾਂਦੀ ਆ ਅਬੋਹਰ ਵੱਲ ਨੂੰ, ਫਾਜ਼ਿਲਕਾ ਬਾਦਲ ਵੱਲ ਨੂੰ। ਬਹੁਤ ਬਾਗ ਆ ਜੀ ਉੱਧਰ। ਆਪਾਂ ਦੇ ਖੜਦੇ ਹੁੰਦੇ ਸੀ ਆਪਾਂ ਬੜਿੰਗ ਖੇੜੇ ਵਾਲੇ, ਉਸ ਤੋਂ ਬਾਅਦ ਚੱਲ ਪਿਆ ਰੋਡ, ਕਿਉਂਕਿ ਮੈਂ ਆਇਆ ਇੱਥੇ ਜਨਵਰੀ ਤੋਂ ਬਾਅਦ ਪਹਿਲੀ ਵਾਰੀ, ਵਿੱਚ ਦੀ ਉੱਧਰ ਦੀ ਹਿਸਾਰ ਵੱਲ ਦੀ ਲੰਘਣ ਲੱਗ ਗਏ ਸੀ। ਐਤਵਾਰ ਚਲੋ ਮਾਲ ਇਸ ਰੂਟ ਦਾ ਸੀ, ਅਸੀਂ ਇੱਧਰ ਦੀ ਆ ਗਏ। ਦੱਸਦਾ ਬਾਈ ਕਹਿੰਦਾ ਬਠਿੰਡੇ ਤੱਕ ਹੀ ਚੱਲ ਪਿਆ ਰੋਡ, ਮਾੜਾ ਮੋਟਾ ਹੋਊ ਕਿਤੇ ਜੇ ਬਣਦਾ ਹੋਊ, ਬਾਕੀ ਲੱਗ ਜਾਂਦਾ ਪਤਾ। ਇਹ ਜੀ ਬਠਿੰਡੇ ਤੇ ਟਾਈਮ ਹੋ ਗਿਆ ਸਵਾ ਕੁ ਨੌ ਦਾ। ਹੁਣ ਇੱਥੋਂ ਬਾਈਪਾਸ ਕਰਾਂਗੇ, ਬਾਦਲ ਬਾਹਰ ਬਾਹਰ ਦੀ ਨਿਕਲਾਂਗੇ। ਇੱਕ ਭਾਈ ਥੋੜ੍ਹਾ ਜਿਹਾ ਬਚ ਬਚਾ ਕੇ ਜਾਣਾ ਪੈਂਦਾ ਕਿਉਂਕਿ ਇਹ ਵੀ ਖੜਦਾ, ਵੈਸੇ ਤਾਂ ਅੰਡਰ ਲੋਡ ਹੀ ਆ ਮਾਲ, ਪਰ ਫੇਰ ਵੀ ਜਿੰਨਾ ਬਚਿਆ ਜਾਵੇ ਚੰਗਾ ਹੀ ਆ। ਬਰਨਾਲੇ ਵਾਲੇ ਰੂਟ ਤੇ ਇੱਧਰੋਂ ਮਲੋਟ ਸਾਈਡ ਤੋਂ ਆ ਕੇ ਰਲਦਾ ਰੋਡ ਏ। ਆਪਾਂ ਚੱਲੇ ਆ ਹੁਣ ਥਰਮਲ ਪਲਾਂਟ ਵਾਲੀ ਸਾਈਡ ਨੂੰ, ਰਿਫਾਈਨਰੀ ਦੇ ਕੋਲ ਦੀ। ਠੀਕ ਹੈ ਜੀ ਥਰਮਲ ਬਠਿੰਡੇ ਆ। ਤੇ ਹੁਣ ਝੀਲ ਵੀ ਆਊਗੀ ਥੋੜ੍ਹਾ ਜਿਹਾ ਪੁਲ ਤੋਂ ਜਦੋਂ ਬਰਾਬਰ ਦੇ ਆਵਾਂਗੇ। ਇਹ ਜੀ ਝੀਲਾਂ ਤੇ ਮੇਰਾ ਖਿਆਲ ਆ ਦੋ ਤਾਂ ਦਿਖਦੀਆਂ ਨੇ, ਬਾਕੀ ਲੋਕਲ ਭਰਾਵਾਂ ਨੂੰ ਪਤਾ ਹੋਊ ਵੀ ਇੱਕ ਆ, ਦੋ ਆ, ਤਿੰਨ ਆ।
ਉਹ ਰਾਏਕੋਟ ਰੋਡ ਚੜ੍ਹ ਗਏ ਆ ਜੀ ਤੇ ਵੱਜਣ ਵਾਲੇ ਆ ਬਾਰਾਂ ਤਕਰੀਬਨ। ਫਿਰ ਤੁਰੇ ਹੀ ਆਏ ਵੀ ਚੱਲ ਜਾਨੂੰ ਪਹੁੰਚ ਕੇ ਰੈਸਟ ਮਾਰੀਏ, ਕੱਲ੍ਹ ਨੂੰ ਗਾਂਹ ਜਾਵਾਂਗੇ। ਕੱਲ੍ਹ ਫਿਰ ਰੁਕ ਗਏ ਸੀਗੇ, ਰੈਸਟ ਕਰਕੇ ਅੱਜ ਚੱਲੇ ਆ ਹੁਸ਼ਿਆਰਪੁਰ ਨੂੰ। ਪਹੁੰਚ ਗਏ ਆ ਗੁਰੂਸਰ ਸੁਧਾਰ ਦੇ ਪੁਲ ਤੇ। ਮਿਲਟਰੀ ਵਾਲਾ ਕੈਂਟ ਵਾਲਾ ਏਰੀਆ ਜਿਹੜਾ ਪਿੱਛੇ ਆਉਂਦਾ, ਉਹ ਏਅਰਫੋਰਸ ਸਟੇਸ਼ਨ ਵਾਲਾ, ਉਹ ਲੰਘਿਆ ਜੀ, ਕਾਲਜ ਕੋਲੇ ਆ ਗਏ। ਉੱਪਰ ਆ ਗਏ ਤੇ ਇੱਥੋਂ ਹੁਣ ਕੈਲਪੁਰ ਬੜੇਚਿਆਂ ਵਾਲਾ ਰਾਹ ਫੜਾਂਗੇ, ਜਿਹੜਾ ਨਹਿਰ ਵਾਲਾ, ਮਤਲਬ ਨਵੇਂ ਰੋਡ ਤੇ ਚੜ੍ਹ ਜੂ। ਪਾਰ ਕਰਤਾ ਤੇ ਆਹ ਰਾਹ ਹੁਣ ਵੱਡੇ ਹੈ ਰੋਡ ਤੇ ਨੂੰ ਚੜੂਗਾ, ਜਿਹੜਾ ਬਾਈਪਾਸ ਤੇ ਨੂੰ ਚੜ੍ਹਨਾ ਸੀ ਪੂਰਾ। ਮੁੜ ਚੱਲੇ ਆ ਲਾਡੋਵਾਲ ਵਾਲਾ ਜਿਹੜਾ ਵੱਜਦਾ ਆ। ਘਰੋਂ ਵੀ ਆ ਸੰਸਕਾਰ ਕਰਕੇ ਆਏ ਲੱਗਦੇ ਆ, ਕਿਸੇ ਦੀ ਮੌਤ ਹੋਈ ਲੱਗਦੀ ਆ, ਬਹੁਤ ਇਕੱਠ ਆ ਬੁੜੀਆਂ ਦਾ। ਰੋਡ ਵੈਸੇ ਗੱਡੀ ਲੈ ਕੇ ਵੱਡੀ ਪਹਿਲੀ ਵਾਰੀ ਆਏ ਆ, ਉੱਦਾਂ ਕਾਰ ਤੇ ਲੰਘਿਆ ਮੈਂ ਇੱਕ ਦੋ ਵਾਰ, ਜਦੋਂ ਜਿਵੇਂ ਮਕਲੋੜਗੰਜ ਨੂੰ ਗਏ ਸੀ, ਪਾਲਨਪੁਰ, ਇਸੇ ਰੂਟ ਹੀ ਜਾਣਾ ਪੈਂਦਾ। ਇੱਧਰ ਹਰਿਆਲੀ ਵੀ ਆਪਣੇ ਨਾਲੋਂ ਜ਼ਿਆਦਾ ਆ ਥੋੜ੍ਹੀ ਜਿਹੀ। ਅਸੀਂ ਜੀ ਲੰਘੇ ਆਏ ਤਕਰੀਬਨ ਪੰਦਰਾਂ ਵੀਹ ਕਿਲੋਮੀਟਰ ਫਗਵਾੜੇ ਤੋਂ, ਰਿਹਾਣਾ ਜੱਟਾਂ ਲੰਘਿਆ ਤੇ ਹੁਣ ਮਹਿਟੇਆਣਾ ਆਉਣਾ। ਇੱਕ ਸਾਡੇ ਇੱਕ ਵਾਲਾ ਮਹਿਤੇਆਣਾ ਸਾਹਿਬ, ਇਹ ਮਹਿਟੇਆਣਾ, ਇਹਦੇ 'ਚ ਟੀ ਪੈਂਦੀ ਆ ਵਿਚਾਲੇ, ਮਹਿਟੇਆਣਾ। ਮਹਿਟੇਆਣਾ ਟੱਪ ਕੇ ਪਿੰਡ ਆਉਂਦਾ ਜਿੱਥੇ ਅਸੀਂ ਕਿਹੜਾ ਫਗਲਾਣਾ, ਫਗਲਾਣਾ ਸ਼ਾਇਦ ਇੱਥੇ ਆ ਪਲਾਂਟ ਉਹਨਾਂ ਦਾ ਜਿੱਥੇ ਦਾ ਮਾਲ ਲਾਉਣਾ ਆਪਾਂ। ਗੱਡੀ ਤਾਂ ਨਹੀਂ ਅੱਜ ਖਾਲੀ ਕਰੀ ਇਹਨਾਂ ਨੇ, ਥੋੜ੍ਹਾ ਜਿਹਾ ਮਾਲ ਲਾਇਆ ਸੀ ਤੇ ਫਿਰ ਹਜੇ ਅੰਡਰ ਕੰਸਟਰਕਸ਼ਨ ਹੀ ਆ ਪ੍ਰੋਜੈਕਟ ਇਹਨਾਂ ਦਾ ਵੀ, ਰੋਡ ਡਿਪਾਰਟਮੈਂਟ ਦਾ ਸਾਰਾ ਮਟੀਰੀਅਲ ਇੱਥੇ ਆਉਂਦਾ। ਤੇ ਮੈਂ ਨਿਕਲਿਆ ਸੀ ਬਾਹਰ, ਮੈਂ ਕਿਹਾ ਯਾਰ ਗੇੜਾ ਗੂੜਾ ਦੇ ਕੇ ਦੇਖੀਏ, ਤੇ ਵੀਰ ਮਿਲਿਆ ਆਪਾਂ ਨੂੰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਵੀਰੇ। ਇਹ ਵੀਰ ਹੈਗਾ ਇੱਥੋਂ ਹੀ, ਮੈਂ ਅਸੀਂ ਖੜ੍ਹੇ ਹਾਂ ਫਗਲਾਣੇ ਹੈ ਨਾ, ਹੁਸ਼ਿਆਰਪੁਰ ਫਗਵਾੜਾ ਰੋਡ ਤੇ।
ਕੀ ਹਾਲ ਹੈ?
ਕਿਹੜਾ ਪਿੰਡ ਆ ਵੀਰ ਦਾ?
ਪੰਡੋਰੀ ਕਦ ਭਾਜੀ?
ਪੰਡੋਰੀ ਵੀਰੇ ਦਾ ਪਿੰਡ ਆ ਪੰਡੋਰੀ ਕੱਦ, ਕੁਵੈਤ ਤੋਂ ਆਇਆ ਵੀਰ। ਮੈਂ ਨਾ ਅੱਡੇ ਤੱਕ ਨਿਕਲ ਗਿਆ, ਦੂਰ ਸੀ, ਮੈਂ ਕਿਹਾ ਯਾਰ ਤੁਰ ਕੇ ਗਿਆ। ਵੀਰ ਕਹਿੰਦਾ ਯਾਰ ਤੈਨੂੰ ਛੱਡ ਕੇ ਆਊਂ। ਧੰਨਵਾਦ ਵੀਰੇ ਤੇਰਾ ਬਹੁਤ ਬਹੁਤ, ਠੀਕ ਆ।
ਕੋਈ ਮੁਸ਼ਕਲ ਨਹੀਂ ਭਾਜੀ ਯਾਰ, ਕੋਈ ਮੁਸ਼ਕਲ।
ਤੇ ਬਾਕੀ ਆ ਤੁਹਾਨੂੰ ਫਾਲੋ ਕਰਤਾ, ਹੁਣ ਵੀਡੀਓ ਤੁਹਾਡੇ ਕੋਲੇ ਆਈ ਜਾਇਆ ਕਰਨਗੇ, ਠੀਕ ਆ।
ਬਸ ਬਸ, ਤੁਹਾਨੂੰ ਅਸੀਂ ਫੋਲੋ ਕੀਤਾ ਭਾਜੀ।
ਹਾਂਜੀ ਹਾਂ, ਧੰਨਵਾਦ ਵੀਰੇ, ਧੰਨਵਾਦ।
ਜ਼ਰੂਰ।
ਕੰਟੀਨ ਦਾ ਸਿਸਟਮ ਇਹਨਾਂ ਦਾ ਵਧੀਆ, ਵੈਸੇ ਗੱਡੀ ਲਾਉਣ ਦਾ ਸਿਸਟਮ ਨਹੀਂ ਵਧੀਆ ਲੱਗਿਆ ਮੈਨੂੰ ਇਹਨਾਂ ਦਾ, ਕਿਉਂਕਿ ਆ ਕੇ ਅੱਜ ਵੈਸੇ ਬਾਕੀ ਪਤਾ ਨਹੀਂ ਹੁਣ ਇਹਨਾਂ ਦੀ ਗੱਲ ਵੀ ਮੰਨੀ ਹੈ, ਕਹਿੰਦੇ ਸਾਡੀ ਲੇਬਰ ਦਿਨੇ ਪ੍ਰੋਜੈਕਟਾਂ 'ਤੇ ਚਲੀ ਜਾਂਦੀ ਹੈ, ਜਿੱਥੇ ਜਿੱਥੇ ਕੰਮ ਚੱਲਦਾ, ਰੋਡ ਬਣ ਰਿਹਾ, ਵੀ ਸਵੇਰੇ ਲਹਾ ਦਿਆਂਗੇ। ਜਾਣੀ ਕੰਟੀਨ ਦਾ ਤੁਸੀਂ ਦੇਖੋ ਨਜ਼ਾਰੇਦਾਰ, ਪੂਰਾ ਸਾਫ ਸੁਥਰਾ। ਲਓ ਜੀ, ਸਵੇਰੇ ਸਵੇਰੇ ਨਿਕਲਿਆ ਸੀ, ਤਕਰੀਬਨ ਹੋ ਗਿਆ ਅੱਧਾ ਪੌਣਾ ਘੰਟਾ, ਗੇੜਾ ਦੇ ਕੇ ਆਇਆ ਰੋਡ ਤੇ।
ਹਰਿਆਲੀ ਸੋਹਣੀ ਆ ਵਾਕਿਆ ਇੱਧਰ ਨੂੰ ਹਨਾ, ਤੇ ਬਾਕੀ ਹਵਾ, ਮੌਸਮ ਵੀ ਥੋੜ੍ਹਾ ਜਿਹਾ ਆਪਣੇ ਨਾਲ, ਟੈਂਪਰੇਚਰ ਵੀ ਮੈਨੂੰ ਲੱਗਦਾ ਇੱਕ ਦੋ ਤਿੰਨ ਡਿਗਰੀ ਮਾਰਨਿੰਗ ਦੇ ਹਿਸਾਬ ਨਾਲ ਥੱਲੇ ਹੀ ਆ ਹਾਲੇ ਤੱਕ ਤਾਂ। ਇਹ ਬਸ ਘੁੰਮਣ ਜਿਹਦਾ ਗੇੜਾ ਦੇਣ ਦੀ ਆਦਤ ਜੀ ਹੈਗੀ ਆ, ਸਵੇਰੇ ਜਿੱਥੇ ਵੀ ਖੜ੍ਹੇ ਹੁੰਦੇ ਆ, ਜੇ ਪੋਸੀਬਲ ਹੋਵੇ ਤਾਂ ਦੋ ਤਿੰਨ ਕਿਲੋਮੀਟਰ ਜਿੱਥੇ ਤੱਕ ਦਿਲ ਜਿਹਾ ਕਰੇ ਗੇੜਾ ਦੇ ਲਈਦਾ, ਕਿਉਂਕਿ ਗੱਡੀ 'ਤੇ ਕਿਹੜਾ ਬਾਈ ਜੀ ਰੋਟੀ ਹਜ਼ਮ ਹੁੰਦੀ ਆ ਕਿਸੇ ਤਰੀਕੇ ਹੈ ਨਾ। ਅਤੇ ਆਥਣੇ ਹੋਵੇ, ਸਵੇਰੇ ਹੋਵੇ, ਗੇੜਾ ਮਾੜਾ ਮੋਟਾ ਦੇ ਲਈਦਾ। ਮੈਂ ਤਾਂ ਬਸ ਆਹ ਦਿਖਾ ਰਿਹਾ ਸੀ ਵੀ ਸਾਡੇ ਏਰੀਏ ਨਾਲੋਂ, ਮਾਲਵੇ ਨਾਲੋਂ ਇੱਧਰ ਨੂੰ ਆਉਂਦੇ ਆ ਤਾਂ ਹਰਿਆਲੀ ਵੱਧ ਹੈਗੀ ਆ ਹਨਾ। ਇੱਕਣੀ ਜਦੋਂ ਰੋਪੜ ਏਰੀਏ ਵੱਲ ਇੱਕ ਦੋ ਵਾਰ ਗਏ ਆ, ਉੱਧਰ ਵੀ ਜਾ ਕੇ ਆਏ, ਵਧੀਆ ਫੀਲ ਹੁੰਦਾ ਹੁੰਦਾ ਜਿੱਧਰ ਨੂੰ ਦਰਖਤ ਜ਼ਿਆਦਾ ਨੇ ਹਨਾ। ਇਹ ਹੋਣੇ ਚਾਹੀਦੇ ਆ ਬਾਈ। ਚੱਲਦਾ ਬਈ ਪ੍ਰੋਜੈਕਟ, ਰੋਡ ਦੇ ਪ੍ਰੋਜੈਕਟ ਦਾ ਮਾਲ ਲੈ ਕੇ ਆਏ ਆ ਵੀ ਜਿੱਦਾਂ ਪਿੱਲਰ ਵਗੈਰਾ ਆਹ ਚੀਜ਼ਾਂ ਬਣਦੀਆਂ, ਮਟੀਰੀਅਲ ਬਣ ਕੇ ਹੀ ਜਾਂਦਾ ਰੈਡੀਮੇਡ। ਇਹਦੇ ਵਿੱਚ ਸਰੀਆ ਜਿਹੜਾ ਪੈਂਦਾ ਉਹ ਪਲਾਸਟਿਕ ਦਾ ਪੈਂਦਾ। ਪਲਾਂਟ ਹੈਗਾ ਇਹ ਫਗਵਾੜੇ ਤੋਂ ਹੁਸ਼ਿਆਰਪੁਰ ਰੋਡ ਤੇ ਫਗਲਾਣਾ ਪਿੰਡ ਦੇ ਕੋਲੇ। ਤੇ ਹੁਣ ਗੱਡੀਆਂ ਇੱਥੇ ਆਉਂਦੀਆਂ ਨੇ ਵਾਹਵਾ ਹਨਾ, ਕਿਉਂਕਿ ਰੋਡ ਪ੍ਰੋਜੈਕਟ ਦਾ ਕੰਮ ਹੈ, ਪਲਾਸਟਿਕ ਵਾਲਾ ਸਰੀਆ, ਕਿਉਂਕਿ ਜਿਹੜੀ ਨਵੀਂ ਟੈਕਨੀਕ ਆ, ਆਹ ਜਿਹੜੇ ਪਿੱਲਰ ਹੁਣ ਬਣੇ ਬਣਾਏ ਜਾਂਦੇ ਆ ਹਨਾ, ਇਹਦੇ ਵਿੱਚ ਆਹ ਦੇਖੋ ਆਹੀ ਮਾਲ ਆਪਣੇ ਕੋਲੇ ਆ। ਆਹ ਸਰੀਏ ਹੁਣ ਪਲਾਸਟਿਕ ਦੇ ਆ ਸਾਰੇ, ਇਕੱਲੀ ਪਲਾਸਟਿਕ ਕੋਟਿੰਗ ਜਾਂ ਕਲਰ ਨਹੀਂ ਹੈਗਾ, ਬਣਦਾ ਹੀ ਜਿੱਦਾਂ ਰੱਸੀ ਹੁੰਦੀ ਆ ਆਪਣੇ ਪਸ਼ੂਆਂ ਦੇ ਪਾਉਣ ਵਾਲੀ, ਉੱਦਾਂ ਬਸ ਇਹ ਸਰੀਏ ਬਣਾਏ ਹੋਏ ਆ। ਹੁਣ ਇਹਦੇ 'ਤੇ ਕੰਮ ਚੱਲਦਾ। ਵੈਸੇ ਕੱਲ੍ਹ ਦੇ ਖੜ੍ਹੇ ਆ ਬਾਈ, ਹੋ ਗਏ ਸਤਾਰਾਂ ਅਠਾਰਾਂ ਘੰਟੇ, ਪੁੱਛ ਗਿੱਛ ਕੋਈ ਨਹੀਂ ਹੈਗੀ ਇੱਥੇ। ਦੇਖਦੇ ਹਾਂ ਜੇ ਤਾਂ ਅੱਜ ਦੁਪਹਿਰ ਤੱਕ ਇਹਨਾਂ ਨੇ ਖਾਲੀ ਕਰਤੀ ਤਾਂ ਠੀਕ ਆ, ਨਹੀਂ ਤਾਂ ਫਿਰ ਆਪਾਂ ਵਾਰਨ ਕਰਾਂਗੇ ਸਾਰਿਆਂ ਨੂੰ ਹਨਾ ਵੀ ਇਹਨਾਂ ਦਾ ਮਾਲ ਨਾ ਭਰੋ, ਕਿਉਂਕਿ ਇੱਥੇ ਕੋਈ ਇੱਕ ਬੰਦਾ ਹੈ ਹੀ ਨਹੀਂਗਾ ਜਿਹਨੂੰ ਤੁਸੀਂ ਫੜ ਲਓ ਹਨਾ। ਕੱਲ੍ਹ ਦੇ ਡਿਫਰੈਂਟ ਡਿਫਰੈਂਟ ਬੰਦੇ ਆ ਰਹੇ ਆ ਅਤੇ ਵਿੱਚ ਸਰੀਆ ਦੋ ਤਿੰਨ ਤਰ੍ਹਾਂ ਦਾ, ਅੱਗੇ ਗੱਡੀ ਲਵਾ ਲਈ, ਉਹ ਕੱਚੇ ਲਿਜਾ ਕੇ ਦਸ ਬਾਰਾਂ ਕੁ ਬੰਡਲ ਉੱਥੇ ਲਾ ਲਏ, ਹੁਣ ਗੱਡੀ ਆਈ ਆ ਕਿ ਸਾਨੂੰ ਚਾਰ ਬੰਡਲ ਚਾਹੀਦੇ ਆ। ਇਹਦਾ ਮਤਲਬ ਗੱਡੀ ਆ ਇਹ, ਗਡਾਊਨ ਥੋੜ੍ਹੀ ਆ। ਦੇਖਦੇ ਹਾਂ ਜੇ ਤਾਂ ਅੱਜ ਇਹਨਾਂ ਨੇ ਦੁਪਹਿਰ ਤੱਕ ਲਾਤੀ, ਚੌਵੀ ਘੰਟੇ ਦੇ ਵਿੱਚ ਆਪਾਂ ਨੂੰ ਕੱਢਤਾ ਤਾਂ ਠੀਕ ਆ, ਨਹੀਂ ਫਿਰ ਭਾਈ ਸਾਰੇ ਜਿੰਨੇ ਵੀਰ ਮੇਰੇ ਮਊ ਤੋਂ ਹੁੰਦੇ ਆ ਫਿਰ ਇਹਨਾਂ ਦਾ ਨਾਂ ਭਰੋ। ਭਰਾ ਆਪਣਾ ਸੋਨੀ ਧਾਮੀ ਵੀਰ ਬਹੁਤ ਟਾਈਮ ਤੋਂ ਵੀਡੀਓ ਵਗੈਰਾ ਦੇਖਦੇ ਆ ਹਨਾ, ਐਸੇ ਹੀ ਕਰਦੇ ਹੁੰਦੇ ਸੀ, ਕਹਿੰਦੇ ਸਾਡੇ ਏਰੀਏ ਆਇਆ, ਮੈਂ ਤਾਂ ਵਾਹਵਾ ਰਾਤ ਕਿਹਾ ਸੀ ਹਨਾ, ਰੋਟੀ ਲੈ ਕੇ ਆਇਆ ਵੀਰ। ਹੁਣ ਮੈਂ ਬਾਹਰ ਨੂੰ ਚੱਲਿਆ ਪਲਾਂਟ ਤੋਂ, ਮਿਲਦੇ ਆ ਵੀਰ ਨੂੰ ਜਾ ਕੇ, ਫਿਰ ਤੁਹਾਡੇ ਨਾਲ ਵੀ ਕਰਾਉਂਦੇ ਮੁਲਾਕਾਤ ਬਾਈ। ਵੱਡਾ ਵੀਰ ਆਪਣਾ ਸੋਨੀ ਧਾਮੀ ਹੈ, ਬਹੁਤ ਟਾਈਮ ਤੋਂ ਵੀਰ ਨਾਲ ਗੱਲ ਮੈਸੇਜ 'ਤੇ ਹੋ ਜਾਂਦੀ ਹੈ ਨਾ, ਹੁਣ ਇਹਨਾਂ ਦੇ ਏਰੀਏ 'ਚ ਆਏ ਹੋਏ ਸੀ ਅਤੇ ਵੀਰ ਰਾਤ ਕਹਿੰਦੇ ਸੀ, ਵੈਸੇ ਤਾਂ ਇੱਥੇ ਕੰਟੀਨ ਵਗੈਰਾ ਰੋਟੀ ਪਾਣੀ ਦਾ ਪ੍ਰਬੰਧ ਹੈਗਾ, ਵੀਰ ਰਾਤ ਵੀ ਆਉਂਦਾ ਸੀ, ਮੈਂ ਕਿਹਾ ਯਾਰ ਨਹੀਂ, ਫਿਰ ਹੁਣ ਐਂ ਸੀਗਾ ਵੀ ਮਿਲਣ ਦਾ ਵੀ ਸਬੱਬ ਨਹੀਂ ਬਣਦਾ ਵੱਡੇ ਭਾਈ।
ਮੈਂ ਤਾਂ ਬਾਈ ਮੈਂ ਤਾਂ ਬਾਈ ਨੂੰ ਕਿਹਾ ਸੀਗਾ ਵੀ ਕੋਈ ਨਹੀਂ, ਮੈਨੂੰ ਤਾਂ ਇੱਥੇ ਪੰਜ ਸੱਤ ਕਿਲੋਮੀਟਰ ਦੇ ਲੋਕਲ ਹੀ ਸੀਗੇ।
ਹਾਂਜੀ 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 ਬਿਲਕੁਲ ਬਿਲਕੁਲ ਸਹੀ ਹੈ, ਕੋਈ ਨਾ ਇੰਨਾ ਹੀ ਦਾਣਾ ਪਾਣੀ ਦਾ।
ਤੇ ਜਿਹੜਾ ਹੈ ਦਾਣਾ ਪਾਣੀ ਦਾ ਖੇਲ ਹੈ ਜੀ ਸਾਰਾ। ਬੰਦਾ ਤਾਂ ਚਲੋ ਬਹੁਤ ਕੁਝ ਕਹਿੰਦਾ, ਬਹੁਤ ਕੁਝ ਕਰਦਾ ਆ।
ਹਾਂਜੀ ਹਾਂਜੀ, ਇਹ ਸਿਰਫ ਬਸ ਸਬੱਬੀ ਮੇਲੇ ਆ ਵੀਰੇ
ਤੇ ਇਹ ਸਬੱਬੀ ਮੇਲੇ ਆ, ਸਬੱਬੀ ਮੇਲੇ ਇੱਕ ਆ ਥੋੜਾ ਜਿਹਾ ਜਿਹੜਾ ਸੋਸ਼ਲ ਮੀਡੀਆ ਦੇ ਸਿਸਟਮ ਦੇ ਨਾਲ ਥੋੜਾ ਦੂਰ ਦੂਰ ਲੋਕ ਵੀ ਕਲੋਜ਼ ਹੁੰਦੇ ਜਾਂਦੇ ਆ।
ਉਹਦੇ ਨਾਲ। ਹਾਂਜੀ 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 ਮੈਂ ਨਾ ਤੁਹਾਨੂੰ ਸੁਣਾਉਣਾ ਸਟੋਰੀਆਂ ਵੀ ਇਦਾਂ ਇਦਾਂ ਦੇ।
ਹਾਂਜੀ,
ਲਓ ਜੀ, ਰੋਟੀ ਆ ਗਈ ਆ ਤੇ ਜਮਾ ਘਰ ਵਾਲੀ ਚੀਜ਼ ਸਾਨੂੰ ਤਾਂ ਮਸਾਂ, ਕਿਉਂ ਨਿੱਕਿਆ, ਰੋਡ ਤੇ ਤਾਂ ਮਸਾਂ ਨਸੀਬ ਹੁੰਦੀ ਆ।
ਮਾੜਾ ਟਾਈਮ
ਤੇ ਹੁਣ ਕੱਲ ਬ੍ਰੇਕ ਲਾ ਕੇ ਘਰੇ ਖਾ ਕੇ ਆਏ ਸੀ। ਵੱਡਾ ਭਾਈ ਆਇਆ ਵੈਸੇ। ਹੁਣ ਬਾਰ-ਬਾਰ ਆਪਾਂ ਖੇਚਲ ਵੀ ਨਹੀਂ ਕਹਿ ਸਕਦੇ, ਕਿਉਂਕਿ ਇਹ ਹੱਕ ਹੁੰਦਾ ਜੇ ਕਿਸੇ ਨਾਲ ਪਿਆਰ ਆ ਹਨਾ, ਇਹ ਤਾਂ ਹੱਕ ਆ।
ਤੇ ਭਾਈ ਇਹਦਾ ਹੱਕ ਵਾ ਭਾਈ, ਤੁਹਾਡਾ ਘਰ ਵਾ, ਲਾਗੇ ਆਏ ਆ ਯਾਰ, ਇੱਕ ਮਹਿਕਮੇ ਦੇ ਬੰਦੇ ਹੋ ਤੇ ਬਾਕੀ ਦਾਣਾ ਪਾਣੀ ਕਿਸਮਤ ਦਾ ਮੇਰੇ ਭਰਾ।
ਹਾਂ ਹਾਂ, ਤੇ ਆ ਜਾਓ। ਹਾਂਜੀ ਹਾਂ, ਆ ਜਾਓ ਮਿੱਤਰੋ ਪਿਆਰਿਓ, ਜੇ ਭੁੱਖ ਲੱਗੀ ਕਿਸੇ ਨੂੰ। ਵੈਸੇ ਮੈਨੂੰ ਤਾਂ ਲੱਗੀ ਆ, ਆਪਾਂ ਲੱਗੇ ਖਾਣ।
ਆਹੋ, ਬਾਕੀ ਇਦਾਂ ਕਰਦੇ ਆ ਨਾ ਵਧੀਆ ਦੋਵੇਂ
ਮੌਸਮ ਦੇਖੋ ਚੇਂਜ ਹੁੰਦਾ, ਕਿਉਂਕਿ ਅਸੀਂ ਹੈਗੇ ਆਦਮਪੁਰ ਦੇ ਬਿਲਕੁਲ ਨੇੜੇ, ਪਾਥ ਇੰਡੀਆ ਲਿਮਟਿਡ ਦੇ ਵਿੱਚ ਇਹ ਰੋਡ ਦੇ ਪ੍ਰੋਜੈਕਟ ਵਗੈਰਾ ਦਾ ਕੰਮ ਕਰਦੀ ਆ ਕੰਪਨੀ।
ਸਾਰੀ ਸਲਾਹ ਮਸ਼ਵਰਾ। ਪਿੱਛੇ ਤਾਂ ਭਰਾਵਾ ਮੈਂ ਤਾਂ ਹੋਰ ਘੋੜਾ ਫਿਰਦਾ ਸੀਗਾ ਇਹ ਜਿਹੜੀ ਸੀਗੀ, ਉਹ ਵੀ ਆਪਸ ਵਿੱਚ ਹੀ ਕਰੀ ਜਾਂਦੇ ਸੀ, ਅਸੀਂ ਵੇਚ ਦੇਣੀ ਆ, ਇਹ ਕਰ ਦੇਣਾ, ਉਹ ਕਰ ਦੇਣਾ।
ਮੌਸਮ ਬੜਾ ਸੋਹਣਾ ਬਣਦਾ ਇੱਥੇ। ਦੋ ਵਾਰੀ ਇਸ ਤਰ੍ਹਾਂ ਦਾ ਮੌਸਮ ਬਣ ਚੁੱਕਿਆ, ਪਰ ਮੀਂਹ ਤਾਂ ਨਹੀਂ ਆਇਆ।
ਆਹੋ, ਉਹਨਾਂ ਦਾ
ਦੇਖੋ ਸ਼ਾਇਦ ਬਾਕੀ ਗੱਡੀ ਵੀ ਖਾਲੀ ਹੋ ਰਹੀ ਹੈ, ਦੇਖਦੇ ਚੱਲੇ ਆ ਗੱਡੀ ਕੋਲ ਨੂੰ।
ਪਤਾ ਨਹੀਂ ਆਪਸ ਵਿੱਚ ਹੀ ਤੂੰ ਤੂੰ ਮੈਂ ਮੈਂ ਕਰਕੇ ਪਿੱਛੇ ਮੈਨੂੰ ਦੋ ਵਾਰੀ ਸੁਨੇਹਾ ਘੱਲਿਆ ਵੀ ਤੂੰ ਰੱਖੜੀ ਤਾਂ ਇਦਾਂ ਫਲਾਨਾ ਆ ਢਿਮਕਾ ਆ।
ਉੱਧਰ ਖੜੀ ਆ ਗੱਡੀ, ਉਹ ਜਿਹੜਾ ਪੀਲਾ ਜਿਹਾ ਤੁਹਾਨੂੰ ਸ਼ਾਇਦ ਦਿਖਦਾ ਹੋਣਾ, ਉਹ ਖਾਲੀ ਹੋ ਗਈ।
ਤਾਂ ਮੈਂ ਤਾਂ ਕਿਹਾ ਸੀ, ਮੈਂ ਕਿਹਾ ਤੁਸੀਂ।
ਤੇ ਫਿਰ ਵੀ ਪਰ ਸਾਢੇ ਪੰਜ ਛੇ ਵੱਜ ਗਏ ਆ ਸਾਨੂੰ ਤੁਰਦਿਆਂ ਨੂੰ। ਬਾਕੀ ਤਾਂ ਠੀਕ ਆ, ਮਾਲ ਮੂਲ ਲੋਡਿੰਗ ਅਨਲੋਡਿੰਗ ਅਨਲੋਡਿੰਗ ਤੇ ਬੜਾ ਔਖਾ ਕਰਿਆ ਬਈ, ਤਕਰੀਬਨ ਤੀਹ ਘੰਟੇ ਵਾਂਗੂ ਖਰਾਬ ਹੋ ਗਏ ਨਾ। ਅਸਲ ਦੇ ਵਿੱਚ ਪਲਾਂਟ ਨਵਾਂ, ਪ੍ਰੋਜੈਕਟ ਦਾ ਕੋਈ ਬਾਲੀ ਵਾਰਸੀ ਹੈ ਨਹੀਂ। ਤੁਸੀਂ ਯਕੀਨ ਮੰਨੋ, ਦਸ ਟਨ ਡੇਢ ਕੁਆਂਟਲ ਮਾਲ ਇੱਕ ਬੰਦੇ ਨੇ ਵਿਚਾਰੇ ਨੇ ਅਨਲੋਡ ਕਰਿਆ। ਦੇਖੋ, ਉਹ ਵੀ ਵਿਚਾਰਾ ਪਤਾ ਨਹੀਂ ਕਿਵੇਂ ਲੱਗ ਗਿਆ ਲੇਬਰ ਵਾਲਾ, ਇੱਕ ਇਕੱਲੇ ਬੰਦੇ ਨੇ ਗੱਡੀ ਖਾਲੀ ਆ। ਫਿਰ ਨਿੱਕਾ ਜਾਂਦੇ ਹੋਏ ਵੀ ਉਦੋਂ ਕਹਿੰਦਾ ਸੀ, ਮੈਂ ਹੀ ਕਹਿਤਾ, ਮੈਂ ਕਿਹਾ ਯਾਰ ਲੇਟ ਨਾ ਹੋ ਜਾਈਏ ਹੁਣ। ਚੱਲ ਇਹ ਕਹਿੰਦਾ ਬਾਈ ਨਕੋਦਰ ਜਗਰਾਉਂ ਹੋ ਕੇ ਚੱਲਦੇ ਆ, ਕਿਲੋਮੀਟਰ ਤਾਂ ਵੀਹ ਕੁ ਦਾ ਫਰਕ ਆ, ਟੋਲਾਂ ਦਾ ਬਹੁਤ ਫਰਕ ਪੈ ਜਾਣਾ ਕਹਿੰਦਾ। ਮੈਂ ਕਿਹਾ ਚੱਲ, ਕਿਉਂਕਿ ਅੱਠ ਸੌ ਵਾਲਾ ਤਾਂ ਇੱਕ ਫਲੋਰ ਦਾ ਹੀ ਲੱਗਦਾ, ਇੱਕ ਹੀ ਇਹਦਾ ਸੱਤ ਸੌ ਪਝੱਤਰਾਂ ਦਾ, ਚਾਰ ਸੌ ਦਾ ਗਾਂਹ ਵਾਲਾ ਲੱਗਦਾ, ਹਜ਼ਾਰ ਰੁਪਏ ਦੇ ਟੋਲ ਆ। ਤੇ ਇੱਧਰ ਦੀ ਇੱਕ ਪੈਣਾ ਮਹਿਤਪੁਰ ਕੋਲੇ ਦੋ ਢਾਈ ਸੌ ਵਾਲਾ, ਤਿੰਨ ਸੌ ਵਾਲਾ ਹੋਊ। ਚਲੋ ਕਿਲੋਮੀਟਰ ਵੀਹ ਵੱਧ ਗਏ, ਕੋਈ ਚੱਕਰ ਨਹੀਂ, ਗੱਡੀ ਖਾਲੀ ਹੋਈ ਆ, ਕੁਛ ਨਹੀਂ ਹੁੰਦਾ। ਨੂਰ ਮਹਿਲ ਉੱਦਾਂ ਤਾਂ ਲੰਘੇ ਆ, ਕਾਰ ਕੂਰ ਤੇ ਤਾਂ ਕਈ ਵਾਰੀ ਲੰਘਿਆ ਮੈਂ, ਬਸ ਆ ਗੱਡੀ ਤੇ ਪਹਿਲੀ ਵਾਰੀ। ਨਿੱਕਾ ਤਾਂ ਜਾਂਦੇ ਹੋਏ ਵੀ ਕਹਿੰਦਾ ਸੀ ਵੀ ਬਾਈ ਦੋ ਟੋਲ ਬਚ ਜਾਣੇ ਆ, ਮੈਨੂੰ ਹੀ ਐਂ ਸੀ ਵੀ ਯਾਰ ਲੇਟ ਨਾ ਹੋ ਜਾਈਏ, ਪਰ ਵੈਸੇ ਲੰਘ ਜਾਂਦੇ ਇੱਧਰ ਦੀ, ਵਧੀਆ ਵੀ ਸੀ, ਰਾਹ ਵੀ ਠੀਕ ਆ। ਤੇ ਦੂਜਾ ਨੰਬਰ ਟੋਲ ਬਚ ਜਾਂਦੇ ਸਾਡੇ, ਉਹਨਾਂ ਨੇ ਵੀ ਤਾਂ ਤੀਹ ਘੰਟੇ ਬਾਅਦ ਤੋਰਿਆ ਲਾ ਕੇ ਛੇਤੀ ਗਿਆ ਦਾ। ਪਰ ਸੱਚ ਉੱਥੇ ਮਿਲਣਾ ਸੀ ਭਾਈ, ਦੋਸਤ ਨੂੰ ਵੀ ਮਿਲਣਾ ਸੀ ਫਲੋਰ। ਠੀਕ ਆ ਕਰਨਾ ਹੁਣ ਲੋਡ ਗੱਡੀਆਂ ਦਾ ਤੁਹਾਨੂੰ ਪਤਾ ਹੀ ਆ, ਬਖਸ਼ਦਾ ਕੋਈ ਨਹੀਂ ਸਾਡੇ ਮਹਿਕਮੇ ਨੂੰ। ਐਂ ਸਮਝਦੇ ਆ ਵੀ ਇਹਨਾਂ ਦੇ ਤਾਂ ਜਿਵੇਂ ਸਾਲੇ ਵੀ ਝਾੜੂ ਨਾਲ ਹੀ ਇਕੱਠੇ ਕਰਕੇ ਲਿਆਉਂਦੇ ਆ ਲੋਕ। ਚੜ੍ਹ ਕੇ ਇੱਧਰਲੇ ਪਾਸੇ ਦੀ ਜਗਰਾਵਾਂ ਵਾਲਾ ਜਿਹੜਾ ਦਰਿਆ ਦਾ ਪੁਲ ਹੈਗਾ ਨਕੋਦਰ ਵਾਲਾ, ਸਿੱਧਵਾਂ ਬੇਟ ਰੋਡ, ਇਹ ਵੀ ਵਾਹਵਾ ਲੰਬਾ, ਤਕਰੀਬਨ ਅੱਧਾ ਪੌਣਾ ਕਿਲੋਮੀਟਰ ਹੋਊ ਪੁਲ ਹਨਾ ਇਹ।
ਰੇਤਾ ਬਹੁਤ, ਟਿੱਪਰ ਵਾਹਵਾ ਗੱਡੀ ਖੜੀ ਆ ਲਾਈਨ 'ਚ ਲੱਗੀ, ਹਲੇ ਤੁਰੇ ਨਹੀਂ ਵਿਚਾਰੇ, ਕਿਉਂਕਿ ਬਹੁਤ ਕਠਿਨਾਈਆਂ ਝੱਲਣੀਆਂ ਪੈਂਦੀਆਂ ਬਾਈ, ਦੇਖਣਾ ਪੈਂਦਾ ਰਾਹ ਕਲੀਅਰ। ਫਿਰ ਤੁਹਾਨੂੰ ਪਤਾ ਵੀ ਇਹ ਮੇਰੇ ਕੀ ਹੁਣ ਮੂੰਹ ਚੋਂ ਨਿਕਲਣ ਲੱਗਿਆ ਸੀ। ਨਾਲੇ ਤਾਂ ਲੈ ਲੈਂਦੇ ਆ ਪੈਸੇ ਲੈ ਲੈਂਦੇ ਆ, ਨਾਲੇ ਲੰਘਾਉਣਾ ਵੀ ਬੇਟਾਈਮੇ ਆ, ਹਨਾ। ਵੀ ਜਾਂ ਤਾਂ ਵੀ ਜੇ ਤੁਸੀਂ ਲੈਣਾ ਆਪਦਾ ਖਰਚਾ ਪਾਣੀ ਲੈ ਕੇ ਬੰਦੇ ਨੂੰ ਟਾਈਮ ਨਾਲ ਲੰਘਣ ਤਾਂ ਦਿਓ। ਕਿਉਂ ਜੀ? ਨਾਲੋਂ ਪਾਣੀ ਜ਼ਿਆਦਾ ਆ। ਕੱਲ੍ਹ ਅਸੀਂ ਪਾਰ ਕਰੇ ਸੀ ਉੱਥੋਂ ਲਾਡੋਵਾਲ ਟੋਲ ਪਲਾਜ਼ੇ ਤੋਂ, ਕੱਲ੍ਹ ਨਾਲੋਂ ਜ਼ਿਆਦਾ ਪਾਣੀ ਆ ਨਾ।
ਬਰਫ਼ ਆਉਣ ਰੁੜ ਜਾਂਦੀ, ਬਰਫ਼ ਰੁੜ ਜਾਂਦੀ ਉੱਪਰ ਵੀ।
ਜਾਂ ਤਾਂ ਛੱਡਿਆ ਹੀ ਦੋ ਚਾਰ ਦਿਨ ਪਹਿਲਾਂ ਦਾ ਹੋਊਗਾ, ਹਨਾ, ਵੀ ਹੌਲੀ ਹੌਲੀ ਵੱਧਦਾ ਵੱਧਦਾ।
ਬਰਫ਼ ਉੱਪਰ ਜਦੋਂ ਬਰਫ਼ ਫੁੱਟਦੀ ਆ ਨਾ, ਉਹ ਡੈਮ ਭਰ ਜਾਂਦਾ।
ਹਾਂ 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 ਹਾਂ, ਐਂ ਕਰਕੇ ਯਾਰ। ਤੇ ਇਹ ਨਵਾਂ ਪੁਲ ਧਰਤਾ ਜਿਹੜਾ ਜਗਰਾਉਂ ਤੋਂ ਰਾਏਕੋਟ ਵਾਲਾ, ਬੜੀ ਦਿੱਕਤ ਆਉਂਦੀ ਸੀ ਇੱਥੇ ਆ ਕੇ। ਜਾਣੀ ਇੱਕ ਸਾਈਡ ਰਾਏਕੋਟ ਤੋਂ ਜਗਰਾਉਂ ਨੂੰ ਜਾਂਦਿਆਂ ਨੂੰ ਚਾਲੂ ਕਰਤੀ ਆ, ਦੂਜੀ ਸਾਈਡ ਇੱਧਰੋਂ ਆ ਅਸੀਂ ਇਹਦੇ ਤੇ ਆ ਰਹੇ ਆ। ਚਲੋ ਕੋਈ ਕੰਮ ਤਾਂ ਵਧੀਆ ਹੋਇਆ।